ਲੋ ਵੀ ਤੁਹਾਨੂੰ ਆ ਪੇਂਟ ਵਾਲੇ ਸੂਟ ਵੀ ਇਹ ਬਾਜ਼ਾਰ ਦੇ ਵਿੱਚੋਂ ਮਿਲ ਜਾਣਗੇ ਜਿਹੜੇ ਸਿਰਫ 1000 ਰੁਪਏ ਦੇ ਨੇ ਤੇ 1000 ਰੁਪਏ ਦੇ ਵਿੱਚ ਤੁਹਾਨੂੰ ਆ ਸਾਰੇ ਸੂਟ ਮਿਲ ਜਾਣਗੇ ਪੇਂਟ ਦੁੱਟਾ ਨਾਲ ਆ 5 ਮੀਟਰ ਸੂਟ ਆ 500 ਆ ਗਿਆ ਵੀ ਅੱਗੇ ਤੇ ਆ ਤੁਹਾਨੂੰ 500 ਰੁਪਏ ਮਿਲ ਜੂਗਾ ਲੋ ਵੀ ਅੱਗੇ ਆ ਗਏ ਸਿਮਰ ਦੇ ਸੂਟ ਇਹ ਆ ਦੇਖੋ ਬਾਈ ਕੋ ਕੀ ਰੇਟ ਹੁੰਦਾ ਇਹਨਾਂ ਦਾ ਲੋ ਵੀ ਆ ਪਿਓਰ ਦੇ ਆ ਗਿਆ ਤੇ ਆ ਪਿਓਰ ਦੇ ਆ ਗਿਆ ਲੋ ਵੀ ਅੱਗੇ ਫੇਰ ਆ ਗਿਆ ਬਨਾਰਸੀ ਤੇ ਇਹ ਕੋਈ ਵੀ ਲੈ ਲਓ 600 ਦਾ ਹੈ ਤੇ ਕੋਈ ਵੀ ਬਾਈਕਾ ਲੈ ਜਾਓ ਸਿਰਫ 600 ਰੁਪਏ ਤੇ ਅੱਗੇ ਆ ਗਏ ਔਰਗਾਂਜਾ ਦੇ 2.5 250 ਰੁਪਏ ਦੇ 2.5 250 ਰੁਪਏ ਦੇ ਭਾਜੀ ਲਓ ਕਿੰਨਾ ਵੀਰੇ 5 ਮੀਟਰ ਹੁੰਦਾ ਹੈ 5 ਭਾਜੀ 5 ਮੀਟਰ ਔਰਗਾਂਜਾ ਦੇ ਸੂਟ ਹੈ 2.5 250 ਰੁਪਏ ਦੇ ਠੀਕ ਹੈ ਠੀਕ ਹੈ ਬਨਾਰਸੀ ਬੁੱਟੀ ਔਰਗਾਂਜਾ ਚੰਦੇਰੀ ਸੀ ਆ ਗਈ ਚੰਦੇਰੀ ਚੰਦੇਰੀ ਆ ਗਈ ਤੇ ਚੰਦੇਰੀ ਆ ਜੋਰਜਟ ਮਸਲੀਨ ਔਰਗਾਂਜਾ ਸਾਰੇ ਲਓ ਜੀ ਬਹੁਤ ਕਾਠਾ ਤੁਸੀਂ ਦੇਖ ਸਕਦੇ ਹੋ ਨਾ ਲਓ ਜੀ ਤੇ ਹਾਂਜੀ ਅੱਜ ਆਪਾਂ ਪਹੁੰਚੇ ਆਂ ਸਾਈ ਸ਼ਹਿਰ ਪਟਿਆਲੇ ਤੇ ਸ਼ਹਿਰ ਪਟਿਆਲੇ ਵੀ ਹਰੇਕ ਐਂਤਵਾਂ ਨੂੰ ਬਹੁਤ ਵੱਡੀ ਕੱਪੜਿਆਂ ਦੀ ਸੇਲ ਲੱਗਦੀ ਆ ਤੁਹਾਨੂੰ ਸਾਰੀ ਆਪਾਂ ਇਹ ਸੇਲ ਦਿਖਾਵਾਂਗੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਲਓ ਜੀ ਤੁਹਾਨੂੰ ਦਿਖਾਉਨੇ ਆਂ ਸਾਰੀ ਅੱਜ ਆਪਾਂ ਸ਼ਹਿਰ ਪਟਿਆਲੇ ਦੀ ਸੇਲ ਜਿਹੜੀ ਕਿ ਹਰੇਕ ਐਂਤਵਾਂ ਨੂੰ ਅਦਾਲਤ ਬਾਜ਼ਾਰ ਦੇ ਵਿੱਚ ਲੱਗਦੀ ਆ ਤੇ ਜਿਵੇਂ ਬਹੁਤ ਕਾਠੇ ਸੇਲ ਦੇ ਵਿੱਚ ਹੁੰਦਾ ਨਾ ਤੇ ਤੁਹਾਨੂੰ ਆਪਾਂ ਦਿਖਾ ਦਿੰਨੇ ਆਂ। ਲਓ ਜੀ 100 ਜੀ 150 ਨੂੰ ਹਨਾ ਤੇ ਜਿਵੇਂ ਆ ਦੇਖੋ ਲਓ ਜੀ। ਤੇ ਬਹੁਤ ਕਾਠ ਤੁਹਾਨੂੰ ਇਹ ਸੇਲ ਦੇ ਵਿੱਚ ਦੇਖ ਨੂੰ ਮਿਲ ਜੂਗਾ। ਲਓ ਜੀ। ਆ ਦੇ ਬਹੁਤ ਸਾਰਾ ਕੱਪੜਾ ਹੁੰਦਾ ਜਿਵੇਂ 150 150 150 ਆ ਤੁਹਾਨੂੰ ਸਿਰਫ 1.500 ਦੇ ਮਿਲ ਜਾਣਗੇ ਲਓ ਜੀ ਆਏ ਛੱਟ 150 150 150 150 ਲਓ ਜੀ ਅੱਗੇ ਆ ਆ ਗਏ ਸਿਆਲਾਂ ਦੇ ਕੱਪੜਾ ਨਾ ਜਿਵੇਂ ਦੇਖ ਸਕਦੇ ਤੁਸੀਂ ਕੋਟੀਆਂ ਹੋਗੀਆਂ ਜਿਵੇਂ ਤੇ ਆ 1.500 ਰੁਪਏ ਸਿਰਫ ਇਹ ਵਾਲਾ 550 ਲਓ ਜੀ ਆ ਦੇਖੋ ਸਾਰੀ ਕਲੈਕਸ਼ਨ ਤੁਹਾਨੂੰ ਮਿਲ ਜੂਗੀ ਐਵੇਂ ਦੀ ਦੇਖ ਸਕਦੇ ਹੋ ਤੇ ਉਸ ਤੋਂ ਅੱਗੇ ਆ ਗਏ ਗਰਮ ਸੂਟ ਲੋ ਜੀ ਮੈਚਿੰਗ ਇਹ ਵੀ ਆਇਆ ਪਿਆ ਜੀ ਇਹ 300 ਆ ਨਾ ਤੇ ਆ 300 ਰੁਪਏ ਜੀ ਲੋ ਜੀ ਆ ਵੀ 300 ਆ ਜਿਹੜਾ ਮਰਜੀ ਲੈ ਤੁਸੀਂ ਜਿਹੜਾ ਮਰਜੀ ਤੇ ਜਿਹੜਾ 100 500 ਆ ਤੇ ਆ ਜੇ ਮੈਂ ਹੋ ਗਿਆ ਇਹ 500 ਲੋ ਜੀ ਮੇਰੇ ਨਹੀਂ ਰਿਹਾ ਭਾਈ ਕੀ ਕਰੇ ਆ 500 ਰੁਪਏ ਨਹੀਂ ਮਾੜਾ ਸੁਣ ਲੈ ਨਹੀਂ ਰਿਹਾ ਲਓ ਵੀ ਅੱਗੇ ਆਗੇ ਸਿਮਰ ਦੇ ਸੂਟ। ਇਹ ਆ ਦੇਖੋ ਬਾਈ ਕੋ। ਕੀ ਰੇਟ ਹੁੰਦਾ ਇਹਨਾਂ ਦਾ? ਇਹ ਦੁਕਾਨੋਂ ਤੇ 200 ਮਿਲਣਾ ਹੈ 4000-5000 ਰੁਪਏ ਦਾ ਸੂਟ ਮਿਲਣਾ ਹੈ। ਲੇਕਿਨ ਆਪਣੇ پاس ਸਿਰਫ 2250 ਦਾ ਸੂਟ ਹੈ। 2250? ਲਓ ਵੀ। 2250 ਦਾ। ਡਾਈਕਲ ਚੀਜ਼ ਹੁੰਦੀ ਹੈ। ਕਿਹੜਾ ਡਾਈ ਕਰਾ ਦੇਣਗੇ? ਓਕੇ ਓਕੇ। ਆ ਸਾਰੇ ਕਲਰ ਇਹਦੇ ਵਿੱਚ ਹੈ। ਕਲਰ ਦੇ ਵਿੱਚ ਇਹ 1100-1200 ਇਸ ਤਰ੍ਹਾਂ ਦੀ ਰੇਂਜ ਦੇ ਵਿੱਚ ਆ ਜਾਏਗਾ। ਠੀਕ ਆ। ਆ ਦੇਖੋ ਇਹ 1250 ਦਾ ਸੂਟ ਬਣ ਜਾਏਗਾ ਆਪਾਂ ਦਾ। 1250? ਲਓ ਵੀ 1250 ਦਾ ਮਿਲ ਜੂਗਾ ਇਹਨੂੰ। ਸਰ ਪਟਿਆਲੇ ਅਦਾਲਤ ਬਾਜ਼ਾਰ ਦੇ ਤੇ ਫਿਰ ਇਹ ਕੰਦਾਰ ਨੂੰ ਬਾਈ ਪਹਿਲੇ ਰੰਦੇ ਇੱਥੇ ਹੈ ਹੈ ਡੇਲੀ ਰਹਿਣਾ ਡੇਲੀ ਰਹਿਣਾ ਤੇ ਲੜ ਬਾਈਆਂ ਡੇਲੀ ਆ ਜਾਓ ਬਾਈ ਰੇਟ ਆਹੀ ਰਹੂਗਾ ਰੇਟ ਹੋਏਗਾ ਬਾ ਠੀਕ ਆ ਠੀਕ ਆ ਵੈਰਾਈਟੀ ਮਿਲ ਜਾਏਗੀ ਜਿਸਾ ਕਿ ਇਸ ਤਰ੍ਹਾਂ ਦੇ ਵੀ ਸੋਲ ਜਾ ਕੇ ਹੈਂਡਵਰਕ ਦੇ ਵੀ 7 1250 ਦਾ ਸੂਟ ਬਣ ਜਾਏਗਾ ਠੀਕ ਆ ਆ ਪਿਓਰ ਦੇ ਵੀ ਚਾ ਜਾਏਗੀ ਪਿਓਰ ਅੱਛਾ ਪਿਓਰ ਦੇ ਆ ਗਿਆ ਆ ਨੂੰ 1250 ਦਾ ਸੂਟ ਬਣ ਜਾਣਾ ਹੈ ਆ ਵਾਲਾ 1250 ਦਾ ਸੂਟ ਹੈ ਲਓ ਬਈ ਆ ਪਿਓਰ ਦੇ ਆ ਗਿਆ ਕੋਆ ਪਿਓਰ ਦੇ ਆ ਗਿਆ ਠੀਕ ਬਬਰੇ ਲੋ ਵੀ ਇਹ ਆ ਦੇਖੋ ਜੇ ਬਰੋਕਿਟ ਕੇ ਬਨਾਰਸੀ ਦੇ ਸੂਟ 750 ਦਾ ਸੂਟ ਮਿਲ ਜਾਏਗਾ ਆਹ ਦੇਖੋ ਇਹ ਬਟਰ ਦਾ ਸੂਟ ਅੰਦਾਜ਼ ਪਲੇਨ ਬੋਟਮ ਦੇ ਨਾਲ ਆਹ ਕਿਹੜੇ ਆਗੇ ਤੇਰਾ ਕਿਹੜੇ ਆਗੇ ਆਹ ਬਨਾਰਸੀ ਆ ਜਾਏਗਾ 750 ਰੁਪਏ ਇਹ ਵੀ ਦਿਖਾ ਦੇ ਮੜੇ ਜੀ ਉਹ ਕਰਨੋ ਤੇ 2500 ਦਾ ਸੂਟ ਇਹ ਵਾਲਾ ਹੈ ਲੇਕਿਨ ਆਪਾਂ 750 ਦਾ ਸੇਲ ਕਰ ਲਏ ਯਾਰ 750 750 ਲੋ ਵੀ ਸਾਢੇ 5 ਮੀਟਰ ਲੋ ਵੀ 750 ਕਰੋ ਚਾਚਾ 750 ਦੇ ਵਿੱਚ ਹੀ ਫੜੇ ਹੋ ਜਾਂਦੇ ਯਾਰ ਲੋ ਠੀਕ ਆ ਜੀ ਤੇ ਆ ਕਿਹੜੇ ਆ ਗਏ ਇਹ ਨਾਲ ਦੀ ਨੇ ਹਾਂ ਜੀ ਇਹ 1150 ਦਾ 200 ਬਣ ਜਾਏਗਾ اچھا 1150 1150 ਇਹ ਕਿਹੜਾ ਕਪੜਾ ਆ ਗਿਆ ਇਹ ਸੋਲਡਟ ਆ ਜਾਏਗਾ ਸੋਲਡਟ ਓਕੇ ਓਕੇ ਲਓ ਵੀ ਪੂਰਾ 5 ਮੀਟਰ ਹੋਊਗਾ ਨਾ 5 ਮੀਟਰ ਆਏਗਾ ਪੂਰਾ ਓਕੇ ਓਕੇ ਲਓ ਕਰੋ ਚੱਕ ਲਓ ਡੇਲੀ ਉਹ ਨਾ ਬਾਈ ਡੇਲੀ ਉਹਰੇ ਠੀਕ ਹੈ ਲਓ ਵੀ ਤੁਸੀਂ ਡੇਲੀ ਆ ਕੇ ਬਾਈ ਤੋਂ ਲੈ ਸਕਦੇ ਹੋ ਲਓ ਵੀ ਅੱਗੇ ਆ ਗਿਆ ਬਰੋਬਿਟ ਇਹ ਕਿੰਨਾ 5 ਮੀਟਰ ਹੁੰਦਾ ਬਾਈ ਜੀ ਜੀ ਠੀਕ ਇ ਪ੍ਰਾਈਜ਼ ਵਾਲਾ ਸਾਰਾ ਦੇ ਇੱਕ ਹੀ ਕੱਢ ਲੱਗ ਲੱਗਾ ਇੱਕੋ ਹੀ ਪ੍ਰਾਈਜ਼ ਹੈ ਸਭ ਦਾ ਇਹਨਾਂ ਦਾ ਨੈਟ ਦਾ ਵੀ ਆ ਨੈਟ ਵਾਲੇ ਆ ਗਏ ਨਾ ਓਕੇ ਓਕੇ ਲਓ ਵੀ ਆ ਗਏ ਬਰੋਬਿਟ ਦੇ ਅੱਗੇ ਐਵੇਂ ਬਹੁਤ ਸਾਰੀ ਤੁਹਾਨੂੰ ਕਲੈਕਸ਼ਨ ਮਿਲ ਜੂਗੀ ਹੈ ਨਾ ਤੇ ਆ ਤੁਹਾਨੂੰ ਉੱਪਰ ਦਿਖਾ ਦੇ ਇੰਦਰ ਸਾਰੇ ਲਓ ਵੀ ਹੁਣ ਤੁਹਾਨੂੰ ਦਿਖਾਉਣਾ ਪੰਜਾਬੀ ਜੁੱਤੀ ਫੈਰ ਪਟਿਆਲੇ ਦੀ ਤੇ ਵੈਸੇ ਵੀ ਪੰਜਾਬੀ ਜੁੱਤੀ ਬਹੁਤ ਫੇਮਸ ਆ ਤੇ ਅਦਾਲਤ ਬਾਜ਼ਾਰ ਦੇ ਵਿੱਚ ਤੁਹਾਨੂੰ ਕੀ ਰੇਟ ਮਿਲਜੂ ਬਾਈ ਇਹ ਜਨਾਬ ਆਪਾਂ ਲਾਈਏ ਸੇਮ 50% ਤੇ ਇਹ 200 ਰੁਪਏ ਲਾਈਏ ਜੀ ਉਹ ਆਪਾਂ ਲਾਈਏ 250 ਉਧਰ ਵਾਲੀਆਂ ਤੇ ਅਸੀਂ ਖੁਦ ਬਣਾ ਕੇ ਵੇਚਦੇ ਹਾਂ ਓਕੇ ਓਕੇ ਸਾਡੀ ਖੁਦ ਦੀ ਘਰ ਘਰੇ ਲਿਵਰ ਬੈਠੀ ਆ ਉਹ ਤੋਂ ਬਣਾਉਂਦੀ ਆ ਦੇਖੋ ਕੱਲੇ ਕੱਲੇ ਜਿਹੜਾ ਇਹ ਪਿੰਡਾਂ ਚ ਲੱਗਦੇ ਨੇ ਸਨੋਰ ਸ਼ਰਮਾ ਹਾਂ ਜੀ ਹਾਂ ਤੇ ਆਹ ਟੀਪੀਆਰ ਸੋ ਲੱਗ ਗਿਆ ਜੀ ਕੋਈ ਕਹਿੰਦਾ ਜੁੱਤੀ ਬਾਲੀ ਮਹਿੰਗੇ ਚੰਮੜੇ ਚ ਰੇਪੇ ਦੇ ਨਾਲ ਦੀ ਅੱਜ ਮੈਂ ਲੈਦਰ ਜੁੱਤੀਆਂ ਕੀ ਇਹਨੂੰ ਕਹਿੰਦੇ ਜੁੱਤੀ ਇਹ ਦੁਕਾਨਾਂ ਤੇ 1100 ਰੁਪਏ ਦੀ ਹੈ ਅਸੀਂ ਇਹਨੂੰ 550 ਰੁਪਏ ਲਈ ਹੈ ਕੋਈ ਘੱਟ-ਘੱਟ ਨਹੀਂ 550 ਰੁਪਏ ਲਈ ਹੈ ਇਹ ਲੈਸ ਕਰਕੇ ਤੇ ਲੋਕੀ ਦੂਰ-ਦੂਰ ਤੋਂ ਆਉਂਦੇ ਨੇ ਕਿ ਕਲਚਰ ਦੀ ਜੁੱਤੀ ਨਾਲ ਦੀ ਕੁਆਂਟੀਟੀ ਜਿਹਨੇ ਲਓ ਵੀ ਅੱਗੇ ਤੁਹਾਨੂੰ ਆਹ ਕੋਟ ਮਿਲ ਜਾਣਗੇ ਨਾ ਤੇ ਸਿਰਫ 400 ਰੁਪਏ ਜਿਵੇਂ ਆਹ ਦੇਖੋ ਸਾਰੇ ਆ ਨਾ ਪੈਲੇ ਲੋਕੀ ਕੁਝ ਕੋਈ ਵੀ ਲਿਆ ਸਕਦੇ ਹੋ ਤੇ ਜਿਵੇਂ ਆਹ ਸਤਮਨ ਕੁਰਦ ਕਰਹਾਨ ਸਾਰਾ ਤੇ ਸਿਰਫ 400 ਰੁਪਏ ਹੋਊਗਾ ਆ ਮੇਰਾ ਤੁਸੀਂ ਕੋਈ ਵੀ ਕੋਟ ਜਿਹੜਾ ਲੈ ਕੇ ਜਾਣਾ ਲਿਆ ਸਕਦੇ ਹੋ ਤੇ ਸਿਰਫ 400 ਰੁਪਏ ਇਸ ਤੇ ਕਾਫੀ ਬਹੁਤ ਆ ਨਾ ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ ਅੱਗੇ ਫੇਰ ਆ ਗਿਆ ਬਨਾਰਸੀ ਤੇ ਇਹ ਕੋਈ ਵੀ ਲੈ ਲਓ 600 ਦਾ ਹੈ ਤੇ ਕੋਈ ਵੀ ਬਾਈਕ ਨਾਲ ਲੈ ਜਾਓ ਸਿਰਫ 600 ਰੁਪਏ। ਤੋਂ ਲਓ ਵੀ ਦੇਖ ਸਕਦੇ ਹੋ ਕਪੜਾ ਕਿੰਨਾ ਪਿਆ ਨਾ। ਲਓ। ਇਹ ਆ ਦੇਖੋ ਸਾਰਾ। ਲਓ ਦੇਖੋ ਤੇ 365 ਤੇ ਬਾਕੀ ਆ ਪੈਸੇ ਨੱਗੇ ਹਨ ਲਓ ਜੀ ਆ ਸਾਰਾ ਕੱਪੜਾ ਤੁਹਾਨੂੰ ਸ਼ਹਿਰ ਪਟਿਆਲੇ ਦੇ ਅਦਾਲਤ ਬਾਜ਼ਾਰ ਦੇ ਛੰਡੇ ਸੇਲ ਦੇ ਵਿੱਚੋਂ ਮਿਲ ਜੂਗਾ ਹਨਾ ਲਓ ਬਾਕੀ ਅੰਦਰ ਕਾਪੀਆਂ ਵਗੈਰਾ ਹੋ ਗਈਆਂ ਹਨਾ ਦੇਖ ਲਓ ਲੋ ਵੀ ਤੁਹਾਨੂੰ ਫੁਲਕਾਰੀ ਵੀ ਮਿਲ ਜਾਣਗੀਆਂ ਦੇਖਣ ਨੂੰ ਨਾ ਤੇ ਜਿਵੇਂ ਬਾਈ ਉਹਨਾਂ ਨੇ ਦੱਸਿਆ ਤੇ 300 ਤੋਂ ਸਟਾਰਟਿੰਗ ਆ ਬਾਈ ਉਹ ਨਹੀਂ ਕਹਿੰਦੇ 700 ਤੱਕ ਆ ਲੋ ਤੇ ਬਹੁਤ ਤੁਹਾਨੂੰ ਕਲੈਕਸ਼ਨ ਮਿਲ ਜੂਗੀ ਠੀਕ ਆ ਜੀ ਲੋ ਫੁਲਕਾਰੀ ਵੀ ਤੁਹਾਨੂੰ ਮਿਲ ਜਾਣਗੀਆਂ ਤੇ ਆ ਤੁਸੀਂ ਦੇਖ ਸਕਦੇ ਹੋ ਸਾਰੇ ਡਿਜ਼ਾਈਨ ਆ ਨਾ ਫੁਲਕਾਰੀ ਦੇ ਵਿੱਚ ਲੋ ਤੇ ਲੋਬੀ ਅੱਜੂ ਅੱਗੇ ਤੁਹਾਨੂੰ ਸੂਟ ਮਿਲ ਜਾਣਗੇ ਤੇ 500 ਰੁਪਏ ਤੁਸੀਂ ਬਾਈ ਵਾਲੀ ਕਹਿੰਦੇ ਕੋਈ ਮਰਜ਼ੀ ਲੈ ਜਾਓ 500 ਰੁਪਏ ਤੇ ਜੇ ਮੈਂ ਤੁਸੀਂ ਦੇਖ ਸਕਦੇ ਹੋ ਕਲਰ ਆਪਸ਼ਨ ਆ ਨਾ ਸਾਰੀ ਲਓ ਜੀ ਓਕੇ ਵੀਰੇ 500 ਆ ਵੀਰੇ ਹੈ ਓਕੇ ਓਕੇ ਲਓ ਤੇ ਲੋਬੀ ਤੁਹਾਨੂੰ ਬਨਾਰਸੀ ਦੁਪੱਟੇ ਵੀ ਇਹ ਸੇਲ ਦੇ ਵਿੱਚੋਂ ਬਹੁਤ ਮਿਲ ਜਾਣਗੇ ਕਿੰਨਾ 250 ਨਵੇਂ 250 250 ਦਾ ਜਿਵੇਂ ਆ ਦਬੱਟੇ ਪਏ ਨੇ ਹਨਾ ਦੇਖ ਸਕਦੇ ਹੋ ਬਨਾਰਸੀ ਦਬੱਟੇ ਬਾਈ ਹੁਣੀ ਕਹਿੰਦੇ ਤੇ ਆ ਦੇਖੋ ਜਿਵੇਂ ਮਾੜਾ ਇੱਕ ਵੀਰੇ ਖੋਲ ਕੇ ਦਿਖਾਓ ਲਓ ਜੀ 100 ਰੁਪਏ ਵੀ ਟੜਿਆ 50 ਰੁਪਏ ਸਿਰਫ ਸਿਰਫ ਤੁਹਾਨੂੰ 250 ਰੁਪਏ ਦਾ ਮਿਲ ਜੂ ਬਨਾਰਸੀ ਦਬੱਟਾ ਸਹਿਰ ਪਟਿਆਲੇ ਦੇਖ ਐਤਵਾਰ ਲਓ ਵੀ ਦੇਖੋ ਕਿੰਨੇ ਸੋਹਣੇ ਹਨਾ ਕਿੰਨੇ ਸੋਹਣੇ ਨੇ ਲਓ ਜੀ ਓਕੇ ਜੀ ਤੇ ਇਹ ਸਿਰਫ ਤੁਹਾਨੂੰ ਲਓ ਜੀ ਆ ਦੇਖੋ ਇਹ 250 ਦਬੱਟਾ 250 250 250 ਤਾਂ ਵੀ ਸੇ ਲਾਹੀ 500 ਤੇ ਆ ਗਈ ਸਕੂਲ ਦੇ ਬੱਚੇ ਕਾਲੇ ਬਿੱਲੇ ਨੀਲੇ 500 ਇਹ ਕਿਹ ਸੂਟ ਆ ਵੀਰੇ ਹਾਂਜੀ ਭਾਈ ਸੰਤਾ ਜੀ ਆ ਦੇਖੋ ਕਿ ਕਿਹਦੇ ਆਏਗਾ ਸੰਤਾ ਠੀਕ ਆ ਜੀ ਇਹ ਪੜਾ ਹੈਗਾ ਸਰ ਬ੍ਰੋਕਰ ਦੀ ਰਸੀਦ ਤੇ ਵਿੱਚ ਤੇ ਓਕੇ ਜੀ ਬ੍ਰੋਕਰ ਦੀ ਰਸੀਦ ਕਿਹੜਾ ਬੜਾ ਬੜੇ ਵਾਲਾ ਬ੍ਰੋਕਰ ਹੀ ਹਿਲਪ ਹੈ ਬੜੇ ਪਾਟੀ ਵੇਅਰ ਸੂਟ ਪਾੜਾ ਸਿਲਕ ਦੇ ਉੱਪਰ ਠੀਕ ਆ ਜੀ ਆਪਣੀ ਦੁਕਾਨ ਤੇ ਤੁਹਾਨੂੰ ਆਪਾਂ ਸੂਟ ਹੋਰ ਦਿਖਾ ਦਿੰਨੇ ਆ ਉਸ ਤੋਂ ਅੱਗੇ ਨਾ ਵੈਰਾਈਟੀ ਬਹੁਤ ਮਿਲ ਜੀ ਤੁਹਾਨੂੰ ਇਹ ਸਿੰਗਲ ਦੇ ਵਿੱਚ ਜਿਵੇਂ ਆ ਬਾਈਓ ਨੇ ਕਹਿੰਦੇ 400 ਰੁਪਏ ਆ ਤੇ ਆ ਕਹਿੰਨਾ ਬਾਈ 300 ਆ ਤੈਨੂੰ 300 ਰੁਪਇਆ ਲਓ ਜੀ ਤੇ ਲੇਡੀ ਦੀ ਸਟਾਕ ਤੁਹਾਨੂੰ ਤੇ ਆ ਕਲਰ ਪੈਰੇ ਦੇ ਵਿੱਚ ਨਾ ਲਓ ਜੀ ਘੱਟੋ 15-20 ਕਲਰ ਹੈ ਵੀਰੇ ਠੀਕ ਆ ਵੀਰੇ ਲਓ ਜੀ ਤੇ ਕੁਆਂਟੀਟੀ ਤੁਹਾਨੂੰ ਕੱਪੜੇ ਦੀ ਬਹੁਤ ਜ਼ਿਆਦਾ ਮਿਲ ਜੂਗੀ ਇਹ ਸੇਲ ਦੇ ਵਿੱਚ ਉਹ ਨਾ ਤੇ ਲੇਡੀ ਦਾ ਜੇ ਆਪਾਂ ਗੱਲ ਕਰੀ ਲੇਡੀ ਦਾ ਸਟਾਫ ਬਹੁਤ ਜ਼ਿਆਦਾ ਹੁੰਦਾ ਹੈ ਸੇਲ ਦੇ ਵਿੱਚ ਇਹ ਮੈਂ ਦੇਖੋ ਤੇ ਫਾਈਲ ਮੇਂ ਦੀ ਸਾਰੀ ਇਹ ਸੇਲ ਹੁੰਦੀ ਆ ਬਾਕੀ ਉਧਰ ਕਲੈਕਸ਼ਨ ਪਈ ਆਹ ਰਹੀ ਨਾ ਬਾਈ ਇਹਨਾਂ ਕੋ ਲਓ ਜੀ ਲੋਗੇ ਅੱਗੇ ਤੇ ਸਿੱਕ ਆ ਗਈ ਤੇ 150 ਦੇ ਬਾਈਓਂ ਦੇ ਕਹਿੰਦੇ ਦੋ ਨੇ ਲਓ ਜੀ ਬਾਲਾ ਵਾਲੋ ਕੀ ਸੇਲ ਹੈ ਓਕੇ ਜੀ ਜਿਹੜੀ ਮਰਜ਼ੀ ਲੈ ਜਾ ਵੀਰੇ ਜਿਹੜੀ ਮਰਜ਼ੀ ਜਿਹੜੀ ਮਰਜ਼ੀ ਹੈ ਲਓ ਵੀ ਜਿਹੜੀ ਮਰਜ਼ੀ ਬਾਈਓਂ ਨੇ ਕਹਿੰਦੇ ਲੈ ਜਾਓ ਲੈ ਆਓ 150 ਕੀ ਦੋ ਲੀ ਵੀ 150 ਅੱਗੇ ਆਗੇ ਕਾਬਲ ਲਓ ਵੀ ਆਗੇ ਕਾਬਲ ਸੂਟ ਆਗੇ ਬਈਆ ਜੇ ਸੂਟ ਆਗੇ ਕੀ ਰੇਟ ਆ ਜੀ ਇਹਨਾਂ ਦਾ 1000 ਰੁਪਏ ਮੀਟਰ 1000 ਰੁਪਏ ਮੀਟਰ ਲਾਉਗੇ ਕਿਹੜਾ ਕੱਪੜਾ ਹੁੰਦਾ ਵੀਰੇ ਵੈਲਵਟ ਵੈਲਵਟ ਲਓ ਤੇ ਬਾਕੀ ਚੱਲਦੇ ਆ ਅੱਗੇ ਲਓ ਵੀ ਅੱਗੇ ਆਗੇ ਕੋਟ ਐਵੇਂ ਦੀਆਂ ਜਾਗਟਾਂ 4 400 ਰੁਪਏ ਦੀ ਜਿਵੇਂ ਆ ਦੇਖੋ ਹਨਾ 4 400 ਰੁਪਏ ਮਿਲ ਜਾਣਗੇ ਤੁਹਾਨੂੰ ਆ ਦੇਖੋ ਸਾਰੀ ਇੱਧਰ 4 400 ਇਹ ਆ ਦੇਖੋ ਸਾਰਾ ਇੱਧਰ ਹੈ ਨਾ 4-400 ਰੁਪਏ ਨੂੰ ਮਿਲ ਜੂਗਾ ਸਾਰਾ ਤੇ ਲਓ ਵੀ ਕਾਫੀ ਵੱਡੀ ਇਹ ਸੇਲ ਹੁੰਦੀ ਆ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ ਬਹੁਤ ਕੱਪੜਾ ਹੈ ਸੇਲ ਦੇ ਵਿੱਚ ਹੁੰਦਾ ਤੇ ਆਹ ਦੇਖੋ ਨਾ ਸਾਰਾ ਕੱਪੜਾ ਪਿਆ ਤੇ ਆਹ ਸੂਟ ਪਾਉਣ ਜਿਵੇਂ ਹੈ ਨਾ ਇਹਨਾਂ ਦੇਖਣ ਨੂੰ ਮਿਲ ਜੂਗਾ ਛੂਟ ਨੇ ਭਈਆ ਸੂਟ ਆ ਦੇਖੋ ਕੀ ਪ੍ਰਾਈਸ ਇਹਨਾਂ ਦਾ 500 ਤੇ 500 ਰੁਪਿਆ ਪ੍ਰਾਈਸ ਆ ਲਓ ਤੇ ਉਸ ਤੋਂ ਅੱਗੇ ਆ ਗਏ ਆਰਥੇ ਬਾਈ ਲੋ ਵੀ ਪਰਸ ਆ ਗਿਆ ਜੀ ਨਾ ਆ ਪਰਸ ਤੇ ਨੇ ਤੇ ਲੱਗੀ ਹੋਇਆ 200 ਰੁਪਏ ਆਹ ਕੋਟੀਆਂ ਇਹ ਕੋਟੇ ਆ ਗਈਆਂ ਜੀ ਓਕੇ ਓਕੇ ਲਓ ਕੀ ਰੇਟ ਆ ਜੀ ਇਹਨਾਂ ਦਾ ਸਾਢੇ 350 ਲਓ ਵੀ 350 ਇਹਨਾਂ ਤੇ ਹਰ ਇੱਕ ਤੁਹਾਨੂੰ ਸਾਈਜ਼ ਮਿਲ ਜੂਗਾ ਹਰ ਇੱਕ ਕਲਰ ਮਿਲ ਜੂਗਾ ਤੁਸੀਂ ਦੇਖ ਸਕਦੇ ਹੋ ਤੇ ਅੱਗੇ ਚੱਲਦੇ ਅੱਗੇ ਦਿਖਾਉਣਾ ਤੁਹਾਨੂੰ ਹੋਰ ਕਲੈਕਸ਼ਨ ਹਨਾ ਆਹ ਦੇਖੋ ਆ ਕੋਟ ਪਏ ਨੇ ਨਵੇਂ ਹਨ ਤੇ ਆਨੇ ਰਹਿਣੇ ਕੋਟ ਮਿਲ ਜਾਣਗੇ ਸਾਰੇ ਲੋ ਵੀ ਅੱਗੇ ਦੇਖ ਸਕਦੇ ਹੋ ਨਾ ਹੋਰ ਕਲੈਕਸ਼ਨ ਤੁਹਾਨੂੰ ਦਿਖਾ ਦਿੰਨੇ ਆ ਜਿਵੇਂ ਆਹ ਦੇਖੋ ਲੋ ਵੀ ਤੇ ਬਹੁਤ ਸਰਦੀਆਂ ਦਾ ਕੱਪੜਾ ਇਹ ਸੇਲ ਦੇ ਵਿੱਚ ਆ ਗਿਆ ਜੀ ਤੇ ਬਹੁਤ ਕਾਠਾ ਤੁਸੀਂ ਦੇਖ ਸਕਦੇ ਹੋ ਨਾ ਲੋ ਵੀ ਤੇ ਦੇਖੋ ਕਿੰਨਾ ਕਾਠਾ ਭਾਈਓ ਸੇਲ ਹੈ 150 150 150 150 150 150 ਆ 150 ਲੋ ਵੀ ਇਹ ਆ 100 ਰੁਪਏ। ਉਹ ਵੀ ਅੱਗੇ ਤੁਹਾਨੂੰ ਮਿਲ ਜੂਗਾ 100 ਰੁਪਏ ਮੀਟਰ ਜਮ ਇਹ ਆ ਕਪੜਾ ਨਾ 100 ਰੁਪਏ ਮੀਟਰ ਮਿਲ ਜੂਗਾ। ਇਹ ਆ ਦੇਖੋ। ਲਓ ਵੀ। ਤੇ ਬਹੁਤ ساری ਤੁਹਾਨੂੰ ਕਲੈਕਸ਼ਨ ਮਿਲ ਜੂਗੀ ਜਿਵੇਂ ਤੁਸੀਂ ਦੇਖ ਸਕਦੇ ਨਾ। ਲਓ ਆ ਦੇਖੋ 100 ਰੁਪਏ ਮੀਟਰ। ਨਵੇਂ ਆ ਪਿਆ ਸਾਰਾ ਹਨਾ। ਤੇ ਸਿਰਫ ਤੁਹਾਨੂੰ 100 ਰੁਪਏ ਮੀਟਰ ਮਿਲ ਜੂਗਾ। ਸਹਿਰ ਪਟਿਆਲੇ ਅਦਾਲਤ ਬਾਜ਼ਾਰ ਦੇ ਵਿੱਚੋਂ। ਤੇ ਇਹ ਕੀ ਰੇਟ ਆ ਬਈਆ? ਜਿਹੜਾ ਮਰਜ਼ੀ ਲੋ ਜਿਹੜਾ ਮਰਜ਼ੀਆਂ ਜਿਹੜਾ ਮਰਜ਼ੀ ਬਾਈ ਕਹਿੰਦਾ ਲੈ ਲਓ 100 ਰੁਪਏ ਮੀਟਰ ਆ ਵੀ। ਚਾਹੇ ਤੁਸੀਂ ਆ ਲੈ ਲਓ ਨਾ। ਚਾਹੇ ਤੁਸੀਂ ਆ ਲੈ ਲਓ ਜਿੰਦਾ ਮਰਜ਼ੀ ਲੈ ਲਓ। 1 ਮੀਟਰ ਮਾਜਣਾ। ਲੋਬੀ ਤੁਹਾਨੂੰ ਆ ਪੇਂਟ ਵਾਲੇ ਸੂਟ ਵੀ ਇਹ ਬਾਜ਼ਾਰ ਦੇ ਵਿੱਚੋਂ ਮਿਲ ਜਾਣਗੇ। ਜਿਹੜੇ ਸਿਰਫ 1000 ਰੁਪਏ ਦੇ ਨੇ। ਤੇ 1000 ਰੁਪਏ ਦੇ ਵਿੱਚ ਤੁਹਾਨੂੰ ਆ ਸਾਰੇ ਸੂਟ ਮਿਲ ਜਾਣਗੇ। ਪੇਂਟ ਦੁਪੱਟਾ ਨਾਲ ਆ 5 ਮੀਟਰ ਸੂਟ ਆ। ਤੇ ਸਿਰਫ ਸਿਰਫ 1000 ਰੁਪਏ ਦਾ ਤੁਹਾਨੂੰ ਮਿਲ ਜਾਊਗਾ ਜੇ ਤੁਸੀਂ ਦੇਖ ਕਰੋ। ਲੋ ਜੀ। ਠੀਕ ਆ ਜੀ। ਤੇ ਉਹ ਦੇਖੋ ਉਧਰ ਆ ਨਾ। ਲੋ ਜੀ। ਆ ਕਹਿੰਦਾ 500 ਆਣਾ ਜੀ ਇਹ 5 500 ਆ ਇਹ ਆ 500 ਆਗੇ ਜੀ ਅੱਜ ਤੇ ਆ ਤੁਹਾਨੂੰ 500 ਰੁਪਏ ਮਿਲ ਜੂਗਾ ਆ ਤੁਹਾਨੂੰ ਮਿਲ ਜੂਗਾ ਜੀ 1000 ਰੁਪਏ ਦੁਬੱਟਾ ਨਾਲ ਆ ਜੀ ਤੇ ਆ 500 ਰੁਪਏ ਠੀਕ ਆ ਜੀ ਲੋ ਫਰੋੜਾ ਬਾਕੀ ਉਹ ਦੇਖੋ ਉਧਰ ਲੋ ਲਓ ਵੀ ਅੱਗੇ ਤੁਹਾਨੂੰ ਆ 500 ਰੁਪਏ ਦਾ ਸੈੱਟ ਮਿਲ ਜੂਗਾ ਤੇ ਇਹਨੂੰ ਆਪਾਂ ਨਾਈਟ ਸੂਟ ਵੀ ਕਹਿ ਸਕਦੇ ਹਾਂ ਨਾ ਲਓ ਵੀ ਤੇ 500 ਰੁਪਏ ਦਾ ਆਇਆ ਸੈੱਟ ਮਿਲ ਜੂ ਤੁਹਾਨੂੰ ਲਓ ਵੀ ਅੱਗੇ ਆਗੇ ਔਰਗਾਂజా ਦੇ 2.5 250 ਰੁਪਏ ਦੇ 2.5 ਰੁਪਏ ਭਾਜੀ ਲਓ ਕਿੰਨਾ ਵੀਰੇ 5 ਮੀਟਰ ਹੁੰਦਾ ਪੰਜ ਭਾਜੀ 5 ਮੀਟਰ ਔਰਗਾਂਜਾ ਦੇ ਸੂਟ ਹੈ 2250 ਰੁਪਏ ਦੇ ਠੀਕ ਹੈ ਠੀਕ ਬਨਾਰਸੀ ਬੁੱਟੀ ਔਰਗਾਂਜਾ ਚੰਦੇਰੀ ਸੀ ਆ ਗਈ ਚੰਦੇਰੀ ਚੰਦੇਰੀ ਆ ਗਈ ਤੇਰੀ ਆ ਜੌਰਜਟ ਮਸਲੀਨ ਔਰਗਾਂਜਾ ਸਾਰੇ ਲਓ ਵੀ ਆ ਫੈਕਟਰੀ ਹੈ ਜੀ ਆ ਦੇਖੋ ਸਾਰਾ ਪੈ ਲਓ ਸਾਰੀ ਫੈਬਰਿਕ ਪਈ ਆ ਉਧਰ ਇਹ ਸਾਰੇ 2250 ਰੁਪਏ ਦੇ 5 ਮੀਟਰ ਨੇ ਜੀ ਠੀਕ ਹੈ ਜੀ ਸਾਰੇ ਮਿਕਸ ਵੈਰਾਈਟੀ ਹੈ ਜਿਹੜੀ ਮਰਜੀ ਛਾਂਡ ਕੇ ਲੈ ਜਾਓ ਭਾਜੀ ਓਕੇ ਓਕੇ ਲਓ ਵੀ ਬਾਈਓ ਨੇ ਕਹਿੰਦੇ ਮਿਕਸ ਵੈਰਾਈਟੀ ਆ ਤੇ ਛਾਂਡ ਕੇ ਲੈ ਜਾਓ 2250 ਰੁਪਏ ਤੁਸੀਂ ਕੋਈ ਵੀ ਕੋਈ ਵੀ ਛਾਂਡ ਲਓ ਮੰ ਸਬਸ ਸਟਾਰ ਰੇਟ 달ਤ ਬਾਜ਼ਾਰ ਦੇ ਵਿੱਚ ਓਕੇ ਜੀ ਇਹ ਗਲੇਸ ਕੋਟਨ ਹੈ ਜੀ ਗਲੇਸ ਕੋਟਨ ਨਾਈ ਸੌਟ ਨਾਈ ਸੌਟ ਮੈਨਾ ਮੀਟਰ ਦਾ ਕਪੜਾ 250 ਦਾ 50% ਆਫ ਮਿਲ ਰਹੀ ਹੈ ਲਓ ਜੀ 250 ਹਾਂਜੀ 50% ਆਫ ਲਓ ਲੈ ਜਾ ਲੁੱਟੋ ਬਾਕੀ ਆਪਣੀ ਸ਼ੋਪ ਹੈ ਭਾਜੀ ਪੁਰਾਣਾ ਬਾਸ਼ਾਣ ਖੁਸ਼ਨੀਨ ਫੈਬਰਿਕ ਲਓ ਜੀ ਹਾਂਜੀ ਹਾਂਜੀ ਪੁਰਾਣੀ ਬਾਸ਼ਾਣ ਆਪਣੀ ਸ਼ੋਪ ਹੈ ਓਕੇ ਜੀ ਹਾਂਜੀ ਹਾਂ ਹੋਲ ਸੇਲ ਦਾ ਕੰਮ ਹੈ ਜਿੰਨਾ ਮਰਜੀ ਕਪੜਾ ਚੱਕੋ ਭਾਜੀ 250 250 ਇੱਕ ਚੀਜ਼ ਹੀ ਆਡਾ ਮਿਲ ਜੇਗਾ ਜੋਰਜਟ ਆ 80 ਭਾਜੀ ਪਲੇਨ ਜੋਰਜਟ ਠੀਕ ਹੈ ਜੀ ਇਹ ਪਲੇਨ ਜੋਰਜਟ ਹੈ ਸਾਰੀ 250 ਰੁਪਏ ਵਾਹ ਜੀ ਵਾਹ ਲੋ ਵੀ ਅੱਗੇ ਤੁਹਾਨੂੰ ਸਟਾਲ ਮਿਲ ਜਾਣਗੇ ਨਾ ਤੇ ਆ ਤੁਹਾਨੂੰ ਗਰਮ ਸੂਟ ਮਿਲ ਜਾਣਗੇ ਇਹਦਾ ਕੀ ਰੇਟ ਹੈ ਭਾਈ ਜੀ ਪਰ ਲੈ ਕੇ ਗਿਆ ਆਪਾਂ ਮਾਰਾ ਮਾਲ ਦਾ ਇਹਦਾ ਕੀ ਰੱਥੀ ਦੀ ਰੇਟ 200 ਰੁਪਏ ਲੋ ਜੀ ਤੇ ਆ ਦੇਖੋ ਸਾਰਾ ਨਾ ਇਹ 200 ਰੁਪਏ ਸਟਾਲ ਹਨਾ ਗਰਮ ਆ ਦੇਖ ਲਓ ਇਹ ਆ ਗਰਮ ਇਧਰ ਸੂਟ ਇਹ ਅੱਗੇ ਤੁਹਾਨੂੰ ਦਿਖਾਉਂਦੇ ਆ ਪ੍ਰਿੰਟਡ ਸੂਟ ਜਿਹੜੇ ਸਿਰਫ 250 ਰੁਪਏ ਤੁਹਾਨੂੰ 5 ਮੀਟਰ ਮਿਲ ਜੀ ਅਲੱਗ-ਅਲੱਗ ਤੁਹਾਨੂੰ ਕਲਰ ਮਿਲ ਜਾਣਗੇ ਇਹ ਵਿੱਚ ਉਹਨਾਂ ਜਿਵੇਂ ਤੁਸੀਂ ਦੇਖ ਸਕਦੇ ਹੋ ਤੇ 250 ਦਾ ਤੁਹਾਨੂੰ 5 ਮੀਟਰ ਮਿਲ ਜੂਗਾ। ਲਓ ਜੀ। 250 ਰੁਪਏ ਐ ਸਿਰਫ 250। ਕੋਈ ਨਹੀਂ ਹੈਗਾ ਮੇਰੇ ਕੋਲ। ਲਓ ਜੀ। ਦੋ ਉਹੜੇ ਆਇਆ। ਤੇ ਆਹ ਸਿਰਫ ਤੁਹਾਨੂੰ 250 ਕੁ ਮਿਲ। ਆਹ ਕਿਹੜਾ ਆ ਗਿਆ ਵੀਰੇ? ਇਹ ਹੋਰ ਗੈਂਦੀ ਆ ਗਿਆ। ਆਹ ਹੋਰ ਗੈਂਦੀ ਆ ਗਏ। ਲਓ ਜੀ। 200 ਦਾ 5 ਮੀਟਰ। ਇਹ 200 ਦਾ 5 ਮੀਟਰ ਐ। ਇਹ 200 ਰੁਪਏ ਦਾ 5 ਮੀਟਰ ਮਿਲ ਜੂਗਾ। ਲਓ ਜੀ ਦੇਖੋ ਨੂੰ ਲੇਡੀ ਦੇ ਲੇਡੀ ਆ ਲਓ ਜੀ। ₹10 ₹200 ਤੇ ਸਿਰਫ ₹200 ਚਲੋ ₹200 ਠੀਕ ਹੈ ਜੀ ਤੇ ਜਿਹੜਾ ਮਰਜ਼ੀ ਲੈ ਜਾਓ ਸਿਰਫ ₹200 ਜਿਵੇਂ ਆਹ ਪੈਸੇ ਇੱਧਰ ਹਨਾ ਲਓ ਜੀ ਇਹ ਨੇੜੀ ਦਾ ਸਟਾਫ ਮਿਲ ਜੂ ਤੁਹਾਨੂੰ ਹਨਾ ਜਿਵੇਂ ਆਹ ਦੇਖੋ ਸਾਰਾ ਤਾਂ ਸਿਰਫ ਸਿਰਫ ₹200 ਜਿਹੜਾ ਮਰਜ਼ੀ ਲੈ ਜਾਓ ਲਓ ਜੀ ਬਾਕੀ ਆਹ ਦੇਖੋ ਸਾਰਾ ਇੱਧਰ ਹਨਾ ਇਹ ਆ ਵੀ ਤੁਹਾਡੂ ਲਓ ਜੀ ਲਓ ਠੀਕ ਹੈ ਜੀ ਤੇ ਬਾਕੀ ਅੰਦਰ ਰਹਿ ਗਈ ਸਾਰੀ ਸੇਲ ਅਦਾਲਤ ਬਾਜ਼ਾਰ ਦੀ ਇੱਧਰ ਸਾਰੀ ਸੇਲ ਲੱਗਦੀ ਆ ਸੋ ਆ ਜੀ ਵੀਡੀਓ ਚ ਅੱਪਾ ਤੁਹਾਨੂੰ ਸ਼ਹਿਰ ਪਟਿਆਲੇ ਅਦਾਲਤ ਬਾਜ਼ਾਰ ਦੀ ਸੇਲ ਦਿਖਾਈ ਆ ਜਿਹੜੀ ਕਿ ਹਰੇਕ ਐਤਵਾਰ ਨੂੰ ਲੱਗਦੀ ਆ ਆਦੀ ਵੀਡੀਓ ਨੂੰ ਪੈਂਡ ਕਰਦੇ ਜੀ ਵੀਡੀਓ ਤੁਹਾਨੂੰ ਚੰਗੀ ਲੱਗੇ ਲਾਈਕ ਕਰਨਾ ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਮਿਲਦੇ ਆ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ ਤੁਹਾਡਾ ਸਾਰਿਆਂ ਦਾ ਅੱਜ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ